ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਕਿਲ੍ਹਾ ਮੁਬਾਰਕ ਫ਼ਰੀਦਕੋਟ 'ਚ ਲੱਗੀਆਂ ਰੌਣਕਾਂ। ਜੀ ਹਾਂ, ਦੱਸ ਦਈਏ ਕਿ ਬਾਬਾ ਫਰੀਦ ਜੀ ਦੇ ਤਪ ਸਥਾਨ ਤੇ ਸਵੇਰੇ ਸਹਿਜ ਪਾਠ ਦੇ ਭੋਗ ਪੈਣ ਉਪਰੰਤ ਨਗਰ ਕੀਰਤਨ ਦੀ ਅੱਠ ਵਜੇ ਸ਼ੁਰੂਆਤ ਹੋਵੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਫਰੀਦਕੋਟ 'ਚ ਹੋ ਰਿਹਾ ਹੈ ਵੱਡਾ ਇਕੱਠ। ਦੇਖਦੇ ਹਾਂ ਪੂਰੀ ਰਿਪੋਰਟ।
Powerful news channel. ਅੱਜ ਉੱਨੀ ਨਵੰਬਰ, ਦਿਨ ਬੁੱਧਵਾਰ, ਅਸੀਂ ਖੜੇ ਹਾਂ ਕਿਲ੍ਹਾ ਮੁਬਾਰਕ ਦੇ ਗੇਟ ਅੱਗੇ। ਅੱਜ ਜਿੰਨੀ ਵੀ ਸੰਗਤ ਇੱਥੇ ਆ ਰਹੀ ਹੈ, ਉਹ ਸਾਰੀ ਸੰਗਤ ਤੁਹਾਨੂੰ ਦਰਸ਼ਨ ਕਰਾਵਾਂਗੇ, ਦਿਖਾਵਾਂਗੇ ਤੁਹਾਨੂੰ ਕਿਲ੍ਹੇ ਮੁਬਾਰਕ ਦਾ ਪੂਰਾ ਹਾਲ। ਕੀ ਨਾਮ ਹੈ ਤੁਹਾਡਾ?
ਦਰਸ਼ਨਾ।
ਉਹ ਤੁਹਾਡੇ ਪੇਕੇ ਕਿੱਥੇ ਹੈ?
ਮਲੋਟ।
ਇੱਥੇ ਤੁਹਾਨੂੰ ਵਿਆਹ ਆਇਆ ਨੂੰ ਕਿੰਨਾ ਚਿਰ, ਕਿੰਨੇ ਸਾਲ ਹੋ ਗਏ?
ਬਵੰਜਾ ਤਰਵੰਜਾ ਸਾਲ ਹੋ ਗਏ।
ਬਵੰਜਾ ਤਰਵੰਜਾ ਸਾਲਾਂ ਦੇ ਵਿੱਚ ਕਦੇ ਪਹਿਲਾਂ ਤੁਸੀਂ ਇੱਥੇ ਆਹ ਬਾਬਾ ਫਰੀਦ ਦਰਸ਼ਨ ਕੀਤੇ ਸੀ ਕਦੇ?
ਇਸ ਦੇ ਬਾਬਾ ਦੇ ਨਹੀਂ ਕੀਤੇ ਮੈਂ, ਪਹਿਲੀ ਵਾਰ ਕੀਤੇ। ਤਾਂ ਹੀ ਤਾਂ ਆਈ ਹਾਂ ਇਸ, ਮੈਂ ਤਾਂ ਤੁਰਿਆ ਨਹੀਂ ਜਾਂਦਾ ਸੀ, ਮੈਂ ਕਿਹਾ ਚੱਲ ਮੈਂ ਦਰਸ਼ਨ ਕਰਕੇ ਆਉਣਾ।
ਇਹ ਤੁਹਾਨੂੰ ਪਤਾ ਵੀ ਉਹ ਜਗ੍ਹਾ ਹੈਗੀ ਜਿੱਥੇ ਰਾਜਾ ਸੀਗਾ?
ਹਾਂਜੀ।
ਜਿਹਨੇ ਅ, ਬਾਬਾ ਜੀ ਨੂੰ ਟੋਕਰੀ ਚੁਕਾਈ ਸੀ ਗਾਰੇ ਦੀ ਭਰੀ?
ਹਾਂਜੀ, ਇਹ ਤਾਂ ਸੁਣਿਆ ਹੈ।
ਤੇ ਉਹ ਦਰਸ਼ਨ ਦੀਦਾਰ ਕਰਕੇ ਆਏ ਹੋ ਤਾਂ ਦੇਖ ਕੇ ਆਏ ਹੋ?
ਹਾਂਜੀ, ਟੋਕਰੀ।
ਕਿਵੇਂ ਲੱਗਿਆ?
ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ। ਜਿੰਨੇ ਕਹਿ ਦਈਏ ਨਾ, ਉਨੀਆਂ ਆਂਦਰਾਂ ਠੰਡੀਆਂ ਹੋ ਗਈਆਂ।
ਹਾਂਜੀ, ਬਾਬਾ ਫਰੀਦ ਜੀ ਦੇ ਕਿਲ੍ਹੇ ਬਾਰੇ ਕੀ ਤੁਸੀਂ ਕਹਿਣਾ?
ਬਾਬਾ ਫਰੀਦ ਦੇ ਕਿਲ੍ਹੇ ਬਾਰੇ, ਬਾਬਾ ਫਰੀਦ ਜੀ ਦਾ ਤਪ ਸਥਾਨ ਇੱਥੇ ਜੀ। ਅੱਜ ਜਨਤਾ ਵੀ ਬਹੁਤ ਆਈ ਹੈ ਜੀ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਨਤਾ ਆਉਂਦੀਆਂ ਜੀ। ਸੱਤ ਦਿਨ ਹੋ ਗਏ ਜੀ।
ਔਰ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਪਿਆ ਹੈ? ਇੱਥੋਂ ਦੇ ਜਿਹੜੇ ਗੇਟ ਆ, ਇਹ ਖੁੱਲ੍ਹੇ ਰਹਿਣੇ ਚਾਹੀਦੇ ਆ?
ਹਾਂਜੀ, ਖੁੱਲ੍ਹੇ ਰਹਿਣੇ ਚਾਹੀਦੇ ਜੀ।
ਕਿੰਨੀ ਵਾਰੀ ਆਏ ਹੋ ਇੱਥੇ?
ਨਹੀਂ ਜੀ, ਮੈਨੂੰ ਤਕਰੀਬਨ ਬਾਬਾ ਫਰੀਦ ਦੀ ਨਗਰੀ ਦੇ ਵਿੱਚ ਦਸ ਸਾਲ ਤੋਂ ਮੈਂ ਫਰੀਦਕੋਟ ਆਉਣਾ ਜੀ। ਮੇਰਾ ਡਿਸਟ੍ਰਿਕਟ ਵੀ ਫਰੀਦਕੋਟ ਹੈ ਅਤੇ ਮੈਂ ਇਹ ਜੋ ਆ ਵੀ ਦਰਸ਼ਨਾਂ ਵਾਸਤੇ ਬਾਬਾ ਫਰੀਦ ਦੇ ਸੰਗਤ ਵਾਸਤੇ ਇਹਨਾਂ ਨੇ ਕਿਲ੍ਹੇ ਦੇ ਦਰਸ਼ਨਾਂ ਵਾਸਤੇ ਸੰਗਤ ਨੂੰ ਦਰਵਾਜ਼ੇ ਖੋਲ੍ਹੇ ਆ ਕਿ ਸਾਨੂੰ ਇੱਕ ਤਾਂ ਸਾਡੇ ਬੱਚਿਆਂ ਨੂੰ, ਇੱਕ ਸਾਨੂੰ ਹਜੇ ਤੱਕ ਇਹ ਇਤਿਹਾਸ ਬਾਰੇ ਔਰ ਇਹ ਦਰਸ਼ਨਾਂ ਬਾਰੇ ਸਾਨੂੰ ਪਤਾ ਨਹੀਂ ਸੀਗਾ ਕਿ ਬਾਬਾ ਜੀ ਦੇ ਚਰਨ ਛੋਹ ਹੈ ਕਿਲ੍ਹੇ ਦੇ ਵਿੱਚ। ਵੀ ਇਹ ਬਹੁਤ ਚੰਗਾ ਸਾਨੂੰ ਲੱਗਿਆ ਕਿ ਕਈ ਸਾਡੇ ਵੱਡ ਵਡੇਰੇ ਵੀ ਇੱਥੋਂ ਚਲੇ ਗਏ ਆ ਕਿ ਉਹਨਾਂ ਨੇ ਦਰਸ਼ਨ ਨਹੀਂ ਕੀਤੇ ਇਹ ਜਗ੍ਹਾ ਦੇ। ਅਸੀਂ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਬਾਬਾ ਫਰੀਦ ਸੁਸਾਇਟੀ ਬਣੀ ਹੈ, ਅਤੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਕੰਟੀਨਿਊ ਆ ਜਿਹੜੇ ਦਰਸ਼ਨ ਸੰਗਤ ਨੂੰ ਹੁੰਦੇ ਰਹਿਣ, ਕਿਉਂਕਿ ਸਾਡੇ ਬੱਚਿਆਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਔਰ ਸਾਡੇ ਇਲਾਕੇ ਦੀਆਂ ਸੰਗਤਾਂ ਨੂੰ ਇਹਦੇ ਇਤਿਹਾਸ ਬਾਰੇ ਪਤਾ ਲੱਗਦਾ ਰਹੇ। ਔਰ ਜਿਹੜੇ ਦੂਰ ਦੁਰਾਡੇ ਤੋਂ, ਜਿਵੇਂ ਰਾਜਸਥਾਨ ਦੇ ਵਿੱਚ ਬੀਕਾਨੇਰ ਦੇ ਕਿਲ੍ਹੇ ਆ, ਜਿਵੇਂ ਲੋਕ ਜਾਂਦੇ ਆ ਕੰਟੀਨਿਊ ਘੁੰਮ ਕੇ ਆਉਂਦੇ, ਇੱਦਾਂ ਹੀ ਇੱਥੇ ਦਰਸ਼ਨ ਦੀਦਾਰੇ ਹੁੰਦੇ ਰਹਿਣ। ਮੇਰੀ ਇਹੀ ਗੁਜ਼ਾਰਿਸ਼ ਹੈ ਇੱਥੋਂ ਦੀ ਮੈਨੇਜਮੈਂਟ ਅੱਗੇ ਕਿ ਬਈ ਇੱਥੋਂ ਦੇ ਦਰਸ਼ਨ ਆ ਜਿਹੜੇ ਲਗਾਤਾਰ ਚੱਲਦੇ ਰਹਿਣ ਔਰ ਜਿਹੜੀ ਇੱਥੋਂ ਦੀ ਖਸਤਾ ਹਾਲਤ ਹੈ ਕਿਲ੍ਹੇ ਦੀ, ਕਿਉਂਕਿ ਇੱਥੇ ਬਾਬਾ ਫਰੀਦ ਦੇ ਚਰਨ ਛੋਹ ਧਰਤੀ ਹੈ ਕਿ ਇਹਦੀ ਰਿਪੇਅਰਿੰਗ ਕੀਤੀ ਜਾਵੇ ਔਰ ਚੰਗੇ ਢੰਗ ਤਰੀਕੇ ਦੇ ਨਾਲ ਜਿਹੜਾ ਦੇਖਣ ਵਾਲੇ ਸੰਗਤ ਨੂੰ ਵੀ ਲੱਗੇ ਵੀ ਹਾਂ, ਇੱਥੇ ਵਾਕਈ ਬਾਬਾ ਫਰੀਦ ਜੀ ਦੀ ਜਗ੍ਹਾ, ਚਰਨ ਛੋਹ ਧਰਤੀ ਹੈ। ਅਸੀਂ ਨਤਮਸਤਕ ਕਰਨ ਆਏ ਹਾਂ ਅੱਜ, ਸਾਨੂੰ ਬਹੁਤ ਚੰਗਾ ਲੱਗਿਆ, ਸਾਡੇ ਬੱਚਿਆਂ ਨੂੰ ਵੀ ਚੰਗਾ ਲੱਗਿਆ ਅਤੇ ਜਿਹੜੇ ਸਕੂਲ ਦੇ ਬੱਚੇ ਆਏ ਆ ਉਹਨਾਂ ਨੂੰ ਵੀ ਬਹੁਤ ਚੰਗਾ ਲੱਗਿਆ ਔਰ ਇਤਿਹਾਸ ਬਾਰੇ ਪਤਾ ਲੱਗਿਆ ਜੀ।
ਇਸੇ ਹੀ ਤਰ੍ਹਾਂ ਤੁਹਾਨੂੰ ਹੋਰ ਲੋਕਾਂ ਨਾਲ ਮਿਲਾਉਂਦੇ ਆ ਜਿਹੜੇ ਕਿ ਇੱਥੇ ਰਾਜੇ ਦਾ ਕਿਲ੍ਹਾ ਮੁਬਾਰਕ ਦੇਖਣ ਵਾਸਤੇ ਆਏ ਆ। ਭੈਣ ਜੀ, ਤੁਸੀਂ ਇੱਥੇ ਪਹਿਲੀ ਵਾਰ ਆਏ ਹੋ ਫਰੀਦਕੋਟ ਸ਼ਹਿਰ 'ਚ ਜੀ?
ਹਾਂਜੀ ਬਿਲਕੁਲ ਵਾਹਿਗੁਰੂ ਜੀ, ਮੈਂ ਪਹਿਲੀ ਵਾਰੀ ਆਈ ਹਾਂ। ਸਾਰੇ
ਇਹ ਭੈਣ ਜੀ, ਇਹ ਜਿਹੜਾ ਰਾਜੇ ਦਾ ਕਿਲ੍ਹਾ ਹੈ, ਇਹ ਕਿਲ੍ਹਾ ਰਾਜਾ ਮੁਕਲਹਾਰ ਸੀਗਾ।
ਹਾਂਜੀ।
ਜਦੋਂ ਕਿਲ੍ਹੇ ਦੀ ਉਸਾਰੀ ਹੋ ਰਹੀ ਸੀ, ਉਸ ਟਾਈਮ ਤੇ ਇਹਨਾਂ ਨੇ ਬਾਬਾ ਫਰੀਦ ਜੀ ਨੂੰ ਸਿਰ ਤੇ ਗਾਰੇ ਦੀ ਟੋਕਰੀ ਚੁਕਾਈ ਸੀ।
ਹਾਂਜੀ।
ਉਹ ਟੋਕਰੀ ਸਿਰ ਤੇ ਨਾ ਟਿਕਦੀ ਹੋਈ ਉਹ ਸਿਰ ਤੋਂ ਇੱਕ ਗਿੱਠ ਉੱਪਰ ਸੀਗੀ, ਬਾਬਾ ਜੀ ਨਾਲ ਨਾਲ ਜਾ ਰਹੀ ਸੀ।
ਬਿਲਕੁਲ ਹਾਂ ਹਾਂਜੀ।
ਤੇ ਫਿਰ ਰਾਜੇ ਨੇ ਮਾਫੀ ਮੰਗੀ ਸੀ।
ਹਾਂਜੀ ਬਿਲਕੁਲ, ਰਾਜਾ ਜੀ ਨੇ ਮਾਫੀ ਮੰਗੀ ਸੀਗੀ ਕਿਉਂਕਿ ਉਹਨਾਂ ਨੂੰ ਭੇਤ ਨਹੀਂ ਸੀਗਾ ਕਿ ਇਹ ਜਿਹੜੀ ਰੱਬੀ ਰੂਹ ਹੈਗੀ ਆ ਵੀ ਇਹ ਇਹਨਾਂ ਦੇ ਅੰਦਰ ਕੀ ਚੱਲ ਰਿਹਾ, ਕਿੱਦਾਂ ਦੀ ਇਹ ਰੂਹ ਹੈਗੀ ਆ। ਠੀਕ ਹੈ, ਅੱਜ ਕੱਲ੍ਹ ਆਪਾਂ ਦੁਨੀਆਂਦਾਰੀ ਦੇ ਵਿੱਚ ਵਿਚਰ ਰਹੇ ਹਾਂ, ਇਹਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਪ੍ਰਕੋਪ ਹੈ। ਉਹ ਉਸੇ ਤਰ੍ਹਾਂ ਹੀ ਬਾਬਾ ਫਰੀਦ ਜੀ ਨੇ ਇੱਥੇ ਇਹ ਜਿਹੜਾ ਭਾਣਾ ਵਾਪਰਨਾ ਸੀਗਾ, ਇੱਥੇ ਆਏ, ਗਾਰੇ ਦੀ ਇੱਕ ਉਹ ਚੱਕੀ, ਉਹਨਾਂ ਨੇ ਬੱਠਲ ਚੱਕਿਆ। ਗਾਰੇ ਦਾ ਬੱਠਲ ਚੱਕਣ ਦਾ ਮਤਲਬ ਸਾਡੇ ਸਿਰ ਦੇ ਉੱਪਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਪਹਿਰਾ ਹਰਦਮ ਰਹਿੰਦਾ, ਪਰ ਰੱਬੀ ਰੂਹ ਹੋਣ ਦੇ ਕਾਰਨ ਉਹ ਉਹਨਾਂ ਦੇ ਸਰੀਰ ਨੂੰ, ਉਹਨਾਂ ਦੀ ਰੂਹ ਨੂੰ ਟੱਚ ਨਹੀਂ ਕਰ ਪਾਈ। ਉਸੇ ਤਰੀਕੇ ਨਾਲ ਸਾਨੂੰ ਬਾਬਾ ਫਰੀਦ ਜੀ ਸਮਝਾਉਣਾ ਕਰਦੇ ਆ, ਕਹਿੰਦੇ ਕਿ ਸੰਸਾਰ ਦੇ ਵਿੱਚ ਵਿਚਰਦਿਆਂ ਸ ਤੁਹਾਨੂੰ ਬੱਠਲ ਲੈ ਕੇ ਕਾ ਕਾਮ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੱਠਲ ਲੈ ਕੇ, ਇਸ ਵਿਚਾਰ ਵਿਰੋਧ ਦੇ ਬੱਠਲ ਲੈ ਕੇ ਤੁਹਾਨੂੰ ਤੁਰਨਾ ਪਊਗਾ, ਪਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਰਲੇਪ ਲੈ ਰਹਿਣਾ ਤਾਂ ਕਿ ਤੁਹਾਡਾ ਸਰੀਰ ਹੈ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਰਲੇਪ ਰਹੇ ਅਤੇ ਆਪਾਂ ਪਰਮਾਤਮਾ ਦੀ ਜਿਹੜੀ ਆਪਾਂ ਪ੍ਰਾਪਤੀ ਕਰਨੀ ਆ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ, ਬੜੀ ਖੁਸ਼ੀ ਹੋਈ ਕਿਉਂਕਿ ਸਾਡੇ ਇਸ ਕਿਲ੍ਹੇ ਦੇ ਅੰਦਰ ਬਾਬਾ ਜੀ ਦੀ ਜਗ੍ਹਾ ਹੈ ਔਰ ਅੱਠ ਸੌ ਦਸ ਸਾਲ ਪਹਿਲਾਂ ਬਾਬਾ ਸ਼ੇਖ ਫਰੀਦ ਜੀ ਇਸ ਜਗ੍ਹਾ ਤੇ ਆਏ। ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਟੋਕਰੀ ਸਿੱਟੀ। ਟੋਕਰੀ ਸਿੱਟਣ ਤੋਂ ਬਾਅਦ ਇਹ ਜਗ੍ਹਾ ਅਮਰ ਹੋਈ ਔਰ ਇੱਥੇ ਬੈਠ ਕੇ ਬਾਬਾ ਜੀ ਨੇ ਚਾਲੀ ਦਿਨ ਤਪ ਕੀਤਾ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਫਰੀਦਕੋਟ ਸ਼ਹਿਰ ਆਬਾਦ ਹੈ। ਔਰ ਸਾਡੇ ਲਈ ਇਹ ਹੋਰ ਵੀ ਸੁਭਾਗ ਦੀ ਗੱਲ ਹੈ ਕਿ ਸਾਡੇ ਮਹਾਰਾਜਾ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਸਾਡੀ ਭੈਣ ਅੱਜ ਇੱਥੇ ਨਿਸ਼ਾ ਖੇਰ ਜੀ ਪਹੁੰਚੇ ਹੈ, ਉਹਨਾਂ ਨੂੰ ਵੀ ਆਉਣ ਤੇ ਜੀ ਆਇਆਂ ਕਹਿਣਾ। ਔਰ ਉਚੇਚੇ ਤੌਰ ਤੇ ਇਸ ਜਗ੍ਹਾ ਤੇ, ਕਿਉਂਕਿ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਗਰ ਕੀਰਤਨ ਸ਼ਹੀਦੀ ਪੁਰਬ ਨੂੰ ਸਮਰਪਿਤ ਆ ਜਿਹੜਾ ਇੱਥੋਂ ਸ਼ੁਰੂ ਕਰਨਾ, ਉਹਦੇ ਲਈ ਜਿਹੜਾ ਹੈ ਨਤਮਸਤਕ ਹੋਣ ਵਾਸਤੇ ਉਚੇਚੇ ਤੌਰ ਤੇ ਆਏ ਆ। ਔਰ ਸਾਡੇ ਲਈ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਹਾਰਾਜਾ ਸਾਹਿਬ ਜੀ ਦਾ ਪਰਿਵਾਰ ਵੀ ਸਾਡੇ ਨਾਲ ਆਮ ਲੋਕਾਂ ਵਾਂਗੂ ਇਸ ਨਗਰ ਕੀਰਤਨ ਦਾ ਹਿੱਸਾ ਬਣ।
ਤੇਰੀ ਟਾਈਮਿੰਗ ਕੀ ਰਹੇਗੀ ਸੁਬਾਹ ਦੀ?
ਸਵੇਰੇ ਠੀਕ ਅੱਠ ਵਜੇ ਇੱਥੋਂ ਨਗਰ ਕੀਰਤਨ ਸ਼ੁਰੂ ਹੋ ਜਾਣਾ।
ਕੀ ਹੈ ਰੂਟ, ਕਿਸ ਤਰ੍ਹਾਂ ਦਾ ਇੱਥੋਂ ਦਾ?
ਰੂਟ ਇੱਥੋਂ ਫਰੀਦਕੋਟ ਆਪਣਾ ਇੱਥੋਂ ਚੱਲ ਕੇ ਹੁੱਕੀ ਵਾਲਾ ਚੌਂਕ, ਹੁੱਕੀ ਵਾਲਾ ਚੌਂਕ ਤੋਂ ਘੰਟਾ ਘਰ, ਭਾਈ ਕਨ੍ਹਈਆ ਚੌਂਕ, ਸਾਦਕ ਚੌਂਕ ਤੋਂ ਹੁੰਦੇ ਹੋਏ ਆਪਣਾ ਪਿਪਲੀ, ਫਿਰ ਰਾਜੋ ਵਾਲਾ, ਗੋਲੇ ਵਾਲਾ, ਗੋਲੇ ਵਾਲੇ ਤੋਂ ਬਾਅਦ ਅੱਗੇ ਝਾੜੀ ਵਾਲੇ ਤੱਕ ਆਪਣਾ ਏਰੀਆ ਨਗਰ ਕੀਰਤਨ ਉਸ ਤੱਕ ਆਪਣਾ ਜਾਊਗਾ। ਉਸ ਤੋਂ ਅੱਗੇ ਫਿਰੋਜ਼ਪੁਰ ਦੇ ਜਿਹੜੇ ਹੈਗੇ ਆ ਆਪਣੇ ਉਹਨਾਂ ਦੇ ਉੱਥੋਂ ਦੇ ਆਪਣੇ ਜੋ ਵੀ ਪ੍ਰਬੰਧਕ ਹੈਗੇ ਸਾਰੇ ਐਮ ਐਲ ਏ ਸਾਹਿਬਾਨ, ਹੋਰ ਸੰਤ ਸਮਾਜ ਉੱਥੇ ਆ ਕੇ ਉਹਨੂੰ ਰਿਸੀਵ ਕਰੂ।